ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ ਮੈਂ ਹਰਪ੍ਰਜਨ ਸਿੰਘ ਗਿੱਟਿਓ ਪੀ ਡਬਲਯੂ ਡੀ 13 ਪੰਜਾਬ ਸਰਕਾਰ ਤੁਹਾਨੂੰ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਦੀਵਾਲੀ ਦਾ ਤਿਉਹਾਰ ਸਾਨੂੰ ਸਿਖਾਉਂਦਾ ਹੈ ਕਿ ਹਨੇਰੇ ਉੱਤੇ ਚਾਨਣ ਦੀ ਤੇ ਬੁਰਾਈ ਉੱਤੇ ਚੰਗਿਆਈ ਦੀ ਤੇ ਨਿਰਾਸ਼ਾ ਉੱਤੇ ਉਮੀਦ ਦੀ ਹਮੇਸ਼ਾ ਜਿੱਤ ਹੁੰਦੀ ਹੈ ਇਸ ਸਾਲ ਜਦੋਂ ਅਸੀਂ ਆਪਣੇ ਘਰਾਂ ਨੂੰ ਰੌਸ਼ਨ ਕਰ ਰਹੇ ਹਾਂ ਆਓ ਉਹਨਾਂ ਪਰਿਵਾਰਾਂ ਨੂੰ ਵੀ ਯਾਦ ਕਰੀਏ ਜਿਨ੍ਹਾਂ ਨੇ ਹਾਲੀਆ ਹੜ੍ਹਾਂ ਦੌਰਾਨ ਦੁੱਖ ਤੇ ਨੁਕਸਾਨ ਚੱਲਿਆ ਹੈ ਪੰਜਾਬ ਸਰਕਾਰ ਹਰ ਪ੍ਰਭਾਵਿਤ ਪਰਿਵਾਰ ਨਾਲ ਮਜ਼ਬੂਤੀ ਨਾਲ ਖੜੀ ਹੈ ਤੇ ਉਹਨਾਂ ਦੀ ਪੁਨਰਵਾਸ ਤੇ ਸੁਖਾਲੀ ਜ਼ਿੰਦਗੀ ਲਈ ਪੂਰਾ ਯਤਨ ਕਰ ਰਹੀ ਹੈ ਇਸ ਮੌਕੇ ਤੇ ਮੈਂ ਆਪਣੇ ਨੌਜਵਾਨ ਵਿਦਿਆਰਥੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਿੱਖਿਆ ਹੀ ਉਹ ਚਾਨਣ ਹੈ ਜੋ ਕਿਸੇ ਵੀ ਹਨੇਰੇ ਨੂੰ ਮਿਟਾ ਸਕਦਾ ਹੈ ਆਓ ਅਸੀਂ ਸਿੱਖਿਆਕ ਸੰਸਥਾਵਾਂ ਨੂੰ ਗਿਆਨ ਅਨੁਸ਼ਾਸਨ ਅਤੇ ਨੈਤਿਕਤਾ ਦੇ ਦੀਵੇ ਦੇ ਵਾਂਗ ਜਗਮਗਾਨ ਜਗਮਗਾਨ ਦੇ ਮਿਲ ਕੇ ਕੰਮ ਕਰੀਏ। ਇਹੀ ਸਾਡੇ ਪੰਜਾਬ ਦੀ ਅਸਲੀ ਤਾਕਤ ਹੈ। ਮੰਦੀ ਛੋੜਦੇ ਵਸ ਸਾਨੂੰ ਆਜ਼ਾਦੀ, ਦਇਆ ਅਤੇ ਸੱਚਾਈ ਦੇ ਰਾਹ ਤੇ ਚੱਲਣ ਦੀ ਪ੍ਰੇਰਣਾ ਦਿੰਦਾ ਹੈ। ਇਹ ਦੋਵੇਂ ਪਵਿੱਤਰ ਮੌਕੇ ਸਾਨੂੰ ਏਕਤਾ, ਸੇਵਾ ਅਤੇ ਪ੍ਰੇਮ ਦੇ ਸੁਨੇਹਾ ਨਾਲ ਜੋੜਦੇ ਹਨ। ਰੱਬ ਕਰੇ ਇਹ ਤਿਉਹਾਰ ਸਾਰਿਆਂ ਵਾਸਤੇ ਸੋਖ ਸ਼ਾਂਤੀ ਤਰੱਕੀ ਅਤੇ ਸਿੱਖਿਆ ਦੀ ਰੌਸ਼ਨੀ ਲੈ ਕੇ ਆਵੇ ਤੁਹਾਡੇ ਪਰਿਵਾਰ ਨੂੰ ਮੇਰੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਬਹੁਤ ਬਹੁਤ ਧੰਨਵਾਦ